Religion Outlook.
ਕੰਤ ਲਿਆ ਸੁਹਾਗਣੀ ਮੈਂ ਤੇ ਵਧ ਵੀ ਇਹ, ਸੇ ਗੁਣ ਮੁਝੈ ਨ ਆਵਣੀ, ਕੈ ਜੀ ਦੋਸ਼ ਧਰੇਹ। ਜਿਨ੍ਹਾਂ ਚੰਗੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ ਪ੍ਰਭੂ ਪਤੀ ਦਾ ਮਿਲਾਪ ਹਾਸਲ ਕਰ ਲਿਆ ਹੈ, ਕੰਤ ਲੀਆ ਸੁਹਾਗਣੀ ਮੈਂ ਤੇ ਵਧ ਵੀ ਇਹ, ਉਹ ਮੈਥੋਂ ਚੰਗੀਆਂ ਨੇ। ਜਿਹੜੇ ਗੁਣ ਉਹਨਾਂ ਦੇ ਅੰਦਰ ਹਨ, ਸੇ ਗੁਣ ਮੁਝੈ ਨਾ ਆਵਨੀ, ਉਹ ਗੁਣ ਮੇਰੇ ਅੰਦਰ ਪੈਦਾ ਨਹੀਂ ਹੁੰਦੇ। ਇਸ ਵਾਸਤੇ ਕੈ ਜੀ ਦੋਸ਼ ਧਰੇ, ਮੈਂ ਕਿਸ ਦੇ ਉੱਤੇ ਦੋਸ਼ ਥਾਪਾਂ ਕਿ ਮੈਨੂੰ ਪ੍ਰਭੂ ਪਤੀ ਕਿਉਂ ਨਹੀਂ ਮਿਲਦਾ। ਪਰਮਾਤਮਾ ਦੀ ਪ੍ਰਾਪਤੀ ਦੇ ਲਈ ਕੁਝ ਗੁਣਾਂ ਦਾ ਸਾਡੇ ਅੰਦਰ ਹੋਣਾ ਜ਼ਰੂਰੀ ਹੈ। ਉਹਨਾਂ ਦੇ ਵਿੱਚੋਂ ਕੁਝ ਗੁਣ ਇਹ ਵੀ ਨੇ ਕਿ ਸਾਡਾ ਪਰਮਾਤਮਾ ਦੇ ਪ੍ਰਤੀ ਥੋੜ੍ਹਾ ਪ੍ਰੇਮ ਹੋਵੇ, ਸਾਡੀ ਉੱਧਰ ਨੂੰ ਥੋੜ੍ਹੀ ਲਗਨ ਹੋਵੇ, ਅਸੀਂ ਗੁਰੂ ਦੀ ਗੱਲ ਸੁਣਦੇ ਹੋਈਏ। ਇਹਨਾਂ ਦੇ ਵਿੱਚੋਂ ਬਹੁਤੇ ਗੁਣ ਜਿਹੜੇ ਨੇ ਅਸੀਂ ਲੈ ਕੇ ਹੀ ਪੈਦਾ ਹੁੰਨੇ ਹਾਂ। ਫਿਰ ਸਾਡੇ ਪਰਿਵਾਰ ਦਾ, ਸਾਡੇ ਆਸ-ਪਾਸ ਦਾ ਮਾਹੌਲ ਜਿਹੜਾ ਉਹ ਉਹਨਾਂ ਗੁਣਾਂ ਨੂੰ ਨਰਚਰ ਕਰਦਾ, ਪਾਲਦਾ ਪੋਸ਼ਦਾ। ਤੇ ਫਿਰ ਜਦੋਂ ਨੂੰ ਅਸੀਂ ਆਪਣੇ ਜੀਵਨ ਦੀਆਂ ਦਿਸ਼ਾਵਾਂ ਚੁਣਨ ਦੇ ਸਮਰੱਥ ਹੁੰਨੇ ਹਾਂ, ਉਹ ਗੁਣ ਸਾਡੇ ਉਜਾਗਰ ਹੋ ਜਾਂਦੇ ਆ। ਪਰ ਜੇ ਸਾਡੇ ਅੰਦਰ ਉਹ ਗੁਣ ਨਾ ਹੀ ਹੋਵਣ ਤਾਂ ਅਸੀਂ ਕਿਹਨੂੰ ਦੋਸ਼ ਦਈਏ? ਕੈ ਜੀ ਦੋਸ਼ ਧਰੇ। ਜਿਨੀ ਸਖੀ ਸ਼ੌ ਰਾਵਿਆ ਤਿਨ ਪੁੱਛੋਗੀ ਜਾਏ, ਪਾਏ ਲੱਗੋ ਬੇਨਤੀ ਕਰੋ ਲਿਓਗੀ ਪੰਥ ਬਤਾਏ। ਹੁਣ ਮੈਂ ਉਹਨਾਂ ਸਹੇਲੀਆਂ ਨੂੰ ਜਾ ਕੇ ਪੁੱਛਾਂਗੀ ਜਿਨ੍ਹਾਂ ਨੇ ਪ੍ਰਭੂ ਪਤੀ ਦਾ ਮਿਲਾਪ ਹਾਸਲ ਕਰ ਲਿਆ ਹੈ। ਮੈਂ ਉਹਨਾਂ ਦੇ ਚਰਨੀ ਲੱਗਾਂਗੀ, ਉਹਨਾਂ ਦੇ ਅੱਗੇ ਬੇਨਤੀ ਕਰਾਂਗੀ ਤੇ ਉਹਨਾਂ ਪਾਸੋਂ ਪ੍ਰਭੂ ਪਤੀ ਦੇ ਮਿਲਾਪ ਦਾ ਰਸਤਾ ਪੁੱਛ ਲਵਾਂਗੀ। ਹੁਣ ਜੇਕਰ ਸਾਡੇ ਅੰਦਰ ਇਹ ਲਗਨ ਹੈਗੀ ਹੈ ਕਿ ਅਸੀਂ ਉਹਨਾਂ ਨੂੰ ਜਾ ਕੇ ਪੁੱਛਾਂਗੇ ਜਿਨ੍ਹਾਂ ਨੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ ਕਿ ਪਰਮਾਤਮਾ ਦੀ ਪ੍ਰਾਪਤੀ ਕਰਨੀ ਕਿਵੇਂ ਹੈ, ਤਾਂ ਇਹ ਵੀ ਇੱਕ ਗੁਣ ਹੈ ਜਿਹੜਾ ਸਾਡੇ ਅੰਦਰ ਹੈ। ਇਹ ਇੱਕ ਬੀਜ ਹੈ ਜੋ ਸਾਡੇ ਹਿਰਦੇ ਵਿੱਚ ਬੀਜਿਆ ਹੋਇਆ ਹੈ। ਇਹਨੂੰ ਪਾਲਣ ਪੋਸ਼ਣ ਦੀ ਲੋੜ ਹੈ, ਇਹਨੂੰ ਖੁਰਾਕ ਦੇਣ ਦੀ ਲੋੜ ਹੈ, ਇਹਨੂੰ ਪਾਣੀ ਦੇਣ ਦੀ ਲੋੜ ਹੈ। ਇਹ ਬੀਜ ਪਰਮਾਤਮਾ ਦੇ ਪ੍ਰੇਮ ਰੂਪੀ ਪੌਦਾ ਬਣ ਕੇ ਸਾਡੇ ਹਿਰਦਿਆਂ ਦੇ ਵਿੱਚ ਉੱਗ ਪਏਗਾ।
ਜੇਕਰ ਅੱਜ ਤੁਸੀਂ ਗੁਰੂ ਦੇ ਲੜ ਲੱਗੇ ਹੋਏ ਹੋ, ਗੁਰਬਾਣੀ ਨੂੰ ਪੜ੍ਹਦੇ ਹੋ, ਸਮਝਦੇ ਹੋ, ਸਮਝਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਆਲਰੇਡੀ ਉਹ ਬੀਜ ਹੈ ਨਾ ਜਿਹੜਾ ਉਹ ਫੁੱਟ ਚੁੱਕਿਆ ਹੈ। ਉਹ ਛੋਟਾ ਜਿਹਾ ਪੌਦਾ ਥੋ ਛੋਟੀ ਜਿਹੀ ਕਰੂੰਬਲ ਤੁਹਾਡੇ ਅੰਦਰ ਉੱਗ ਚੁੱਕੀ ਹੈ। ਤੇ ਇਹ ਹੋਇਆ ਤਾਂ ਹੀ ਹੈ ਕਿਉਂਕਿ ਉਸ ਬੀਜ ਦਾ ਥੋੜ੍ਹਾ ਬਹੁਤਾ ਅੰਸ਼ ਤੁਸੀਂ ਆਪਣੇ ਅੰਦਰ ਲੈ ਕੇ ਹੀ ਪੈਦਾ ਹੋਏ ਸੀ। ਉਸ ਪਰਮਾਤਮਾ ਨੇ ਤੁਹਾਡੇ ਲਈ ਇਹ ਰਸਤਾ ਨਿਰਧਾਰਤ ਕਰਿਆ ਸੀ, ਤਾਂ ਤੁਹਾਡੇ ਦਿਲ ਦੇ ਅੰਦਰ ਆਪਣੇ ਪ੍ਰੇਮ ਦਾ ਜਾਗ ਲਾਇਆ ਸੀ, ਜਿਹੜਾ ਕਿ ਹੌਲੀ ਹੌਲੀ ਹੁਣ ਆਪਣਾ ਕੰਮ ਕਰਦਾ ਜਾ ਰਿਹਾ ਹੈ ਤੇ ਤੁਹਾਡੇ ਦਿਲ ਦੇ ਅੰਦਰ ਪਰਮਾਤਮਾ ਦੇ ਪ੍ਰੇਮ ਰੂਪੀ ਦਹੀਂ ਬਣਦੀ ਜਾ ਰਹੀ ਹੈ। ਪਰ ਹੁਣ ਜਿਹੜੇ ਪੈਦਾ ਹੀ ਉਸ ਜਾਗ ਤੋਂ ਬਿਨਾਂ ਹੋਏ ਨੇ, ਉਹਨਾਂ ਦੇ ਅੰਦਰ ਪਰਮਾਤਮਾ ਦਾ ਪ੍ਰੇਮ ਫੁੱਟਣਾ ਬਹੁਤ ਮੁਸ਼ਕਲ ਹੈ। ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ, ਗੁਣ ਕਾਮਣ ਕਾਮਣ ਕਰੈ ਤਉ ਪਿਆਰ ਕੋ ਪਾਵੈ। ਹੇ ਨਾਨਕ, ਜਦੋਂ ਜੀਵ ਇਸਤਰੀ ਪ੍ਰਭੂ ਪਤੀ ਦੀ ਰਜ਼ਾ ਨੂੰ ਸਮਝ ਲੈਂਦੀ ਹੈ, ਜਦੋਂ ਉਸ ਦੇ ਡਰ ਅਦਬ ਨੂੰ ਜਿੰਦ ਵਾਸਤੇ ਸੁਗੰਧੀ ਬਣਾਉਂਦੀ ਹੈ, ਜਿਵੇਂ ਸਰੀਰ ਦੇ ਉੱਤੇ ਕੋਈ ਇਸਤਰੀ ਚੰਦਨ ਲਾਉਂਦੀ ਹੈ, ਜਦੋਂ ਇਸਤਰੀ ਪਤੀ ਨੂੰ ਵਸ ਕਰਨ ਵਾਸਤੇ ਆਤਮਿਕ ਗੁਣਾਂ ਨੂੰ ਟੂਣੇ ਬਣਾਉਂਦੀ ਹੈ, ਤਦੋਂ ਉਹ ਪ੍ਰਭੂ ਪਿਆਰੇ ਦਾ ਮਿਲਾਪ ਹਾਸਲ ਕਰ ਲੈਂਦੀ ਹੈ। ਚੰਦਨ ਦੀਆਂ ਸੁਗੰਧੀਆਂ ਲਾ ਕੇ ਦੁਨਿਆਵੀ ਟੂਣੇ ਟਾਮਣ ਕਰਕੇ ਕਿਸੇ ਇਨਸਾਨ ਨੂੰ ਤੇ ਵਸ ਦੇ ਵਿੱਚ ਕਰਿਆ ਜਾ ਸਕਦਾ, ਭਰਮਾਇਆ ਜਾ ਸਕਦਾ, ਪਰ ਪਰਮਾਤਮਾ ਨੂੰ ਜੇ ਭਰਮਾਉਣਾ ਹੈ, ਪਰਮਾਤਮਾ ਦਾ ਪ੍ਰੇਮ ਜੇ ਹਾਸਲ ਕਰਨਾ ਹੈ, ਮਿਲਾਪ ਹਾਸਲ ਕਰਨਾ ਹੈ, ਤਾਂ ਆਤਮਿਕ ਗੁਣਾਂ ਦੇ ਨਾਲ ਟੂਣਾ ਕਰਨਾ ਪੈਣਾ ਤੇ ਉਸ ਪਰਮਾਤਮਾ ਦੇ ਡਰ ਅਦਬ ਦੀ ਸੁਗੰਧੀ ਆਪਣੇ ਸਰੀਰ ਤੇ ਲਾਉਣੀ ਪੈਣੀ। ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਆ ਰੇ ਸੋਈ। ਜੇ ਬਹੁ ਤੇਰਾ ਲੋਚੀਐ, ਬਾਤੀ ਮੇਲ ਨ ਹੋਈ। ਹੇ ਭਾਈ, ਜਿਹੜਾ ਮਨੁੱਖ ਆਪਣੇ ਦਿਲ ਦੇ ਰਾਹੀਂ ਪਰਮਾਤਮਾ ਦੇ ਚਰਨਾਂ 'ਚ ਮਿਲਿਆ, ਕਿ ਜਿਹਦੇ ਦਿਲ ਦੇ ਧੁਰ ਅੰਦਰ ਉਸ ਪਰਮਾਤਮਾ ਦੇ ਪ੍ਰਤੀ ਪ੍ਰੇਮ ਹੈ, ਉਹਨੂੰ ਮਿਲਣ ਦੀ ਤਾਂਘ ਹੈ, ਤੇ ਉਸ ਕਰਕੇ ਉਹ ਪਰਮਾਤਮਾ ਦੇ ਚਰਨਾਂ 'ਚ ਮਿਲਿਆ ਹੋਇਆ ਹੈ, ਉਹ ਮਨੁੱਖ ਸਦਾ ਹੀ ਪਰਮਾਤਮਾ ਦੇ ਨਾਲ ਫਿਰ ਮਿਲਿਆ ਰਹਿੰਦਾ ਹੈ ਤੇ ਉਸੇ ਨੂੰ ਹੀ ਪ੍ਰਭੂ ਚਰਨਾਂ ਦੇ ਵਿੱਚ ਮਿਲਿਆ ਹੋਇਆ ਆਖਿਆ ਜਾ ਸਕਦਾ ਹੈ। ਜਿਹੜਾ ਨਿਰੀਆਂ ਗੱਲਾਂ ਦੇ ਨਾਲ ਪਰਮਾਤਮਾ ਦਾ ਮਿਲਾਪ ਹਾਸਲ ਕਰਨਾ ਚਾਹੁੰਦਾ ਹੈ, ਜਾਂ ਫਿਰ ਜਿਹਦੇ ਧੁਰ ਅੰਦਰ ਤੇ ਪਰਮਾਤਮਾ ਦੇ ਨਾਲ ਕੋਈ ਪ੍ਰੇਮ ਨਹੀਂ, ਪਰ ਉਹਨੇ ਕਿਤੋਂ ਸੁਣ ਲਿਆ ਕਿ ਪਰਮਾਤਮਾ ਦੀ ਭਗਤੀ ਕਰਾਂਗੇ ਤੇ ਆਹ ਹੋ ਜਾਏਗਾ, ਤੇ ਉਸ ਲਾਲਚ ਵਸ ਪਰਮਾਤਮਾ ਨੂੰ ਯਾਦ ਕਰਦਾ, ਉਹਦੀ ਭਗਤੀ ਕਰਦਾ, ਉਹਦਾ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੋ ਸਕਦਾ। ਉਹ ਭਾਵੇਂ ਕਿੰਨੀ ਵੀ ਤਾਂਘ ਕਿਉਂ ਨਾ ਕਰਦਾ ਰਹੇ। ਜੋ ਦਿਲ ਮਿਲਿਆ ਸੋ ਮਿਲ ਰਹਿਆ। ਪਰਮਾਤਮਾ ਦੇ ਨਾਲ ਉਸੇ ਦੀ ਹੀ ਸਾਂਝ ਬਣਦੀ ਹੈ, ਉਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਦਾ ਹੈ ਜਾਂ ਜੁੜਿਆ ਹੋਇਆ ਆਖਿਆ ਜਾ ਸਕਦਾ ਜਿਹਦੇ ਦਿਲ ਦੇ ਵਿੱਚ ਉਸ ਪਰਮਾਤਮਾ ਦੇ ਪ੍ਰਤੀ ਪ੍ਰੇਮ ਹੋਵੇ। ਧਾਤ ਮਿਲੈ ਫੁਨ ਧਾਤ ਕੋ, ਲਿਵ ਲਿਵੈ ਕਉ ਧਾਵੈ, ਗੁਰ ਪ੍ਰਸਾਦੀ ਜਾਣੀਐ ਤਉ ਅਨਭਉ ਪਾਵੈ। ਹੇ ਭਾਈ, ਜਿਵੇਂ ਸੋਨਾ ਆਦਿਕ ਧਾਤ ਕੁਠਾਲੀ ਦੇ ਵਿੱਚ ਗਲ ਕੇ ਮੁੜ ਹੋਰ ਸੋਨੇ ਧਾਤ ਦੇ ਨਾਲ ਮਿਲ ਜਾਂਦੀ ਹੈ, ਇਸੇ ਤਰ੍ਹਾਂ ਪਿਆਰ ਜਿਹੜਾ ਹੈ ਉਹ ਪਿਆਰ ਵੱਲ ਦੌੜਦਾ ਹੈ। ਜਦੋਂ ਗੁਰੂ ਦੀ ਕਿਰਪਾ ਦੇ ਨਾਲ ਇਹ ਸੂਝ ਪੈਂਦੀ ਹੈ ਤਦੋਂ ਮਨੁੱਖ ਡਰ ਰਹਿਤ ਪ੍ਰਭੂ ਨੂੰ ਮਿਲ ਪੈਂਦਾ। ਹੁਣ ਪਿਆਰ ਪਿਆਰ ਵੱਲ ਦੌੜਦਾ ਤੋਂ ਭਾਵ ਕਿ ਜੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਪ੍ਰਤੀ ਪ੍ਰੇਮ ਹੈ ਤਾਂ ਪਰਮਾਤਮਾ ਦਾ ਪ੍ਰੇਮ ਵੀ ਤੁਹਾਡੇ ਵੱਲ ਖਿੱਚਿਆ ਜਾਏਗਾ। ਪਾਨਾ ਵਾੜੀ ਹੋਏ ਘਰ, ਖਰ ਸਾਰ ਨਾ ਜਾਣੈ, ਰਸੀਆ ਹੋਵੈ ਮੁਸ਼ਕ ਕਾ, ਤਬ ਫੂਲ ਪਛਾਣੈ। ਹੇ ਭਾਈ, ਪਾਨਾਂ ਦੀ ਕਿਆਰੀ ਹਿਰਦੇ ਘਰ ਵਿੱਚ ਲੱਗੀ ਹੋਈ ਹੈ, ਪਰ ਖੋਤਾ ਮੂਰਖ ਮਨੁੱਖ ਇਸ ਦੀ ਕਦਰ ਨਹੀਂ ਜਾਣਦਾ। ਜਦੋਂ ਮਨੁੱਖ ਸੁਗੰਧੀ ਦਾ ਪ੍ਰੇਮੀ ਬਣ ਜਾਂਦਾ ਹੈ, ਰਸੀਆ ਹੋਵੈ ਮੁਸ਼ਕ ਕਾ ਤਬ ਫੂਲ ਪਛਾਨੈ, ਤਦੋਂ ਫੁੱਲਾਂ ਦੇ ਨਾਲ ਪਿਆਰ ਪਾਉਂਦਾ। ਇੱਥੇ ਮਨੁੱਖ ਦੀ ਲਾਲਚੀ ਬਿਰਤੀ ਦਾ ਜ਼ਿਕਰ ਹੈ, ਸਵਾਰਥੀ ਬਿਰਤੀ ਦਾ ਜ਼ਿਕਰ ਹੈ ਕਿ ਜਦੋਂ ਤੱਕ ਇਹਨੂੰ ਆਪਣੇ ਵੱਲੋਂ ਕੀਤੇ ਜਾ ਸਕਣ ਵਾਲੇ ਕੰਮ ਦੇ ਵਿੱਚੋਂ ਕੋਈ ਫਾਇਦਾ ਨਹੀਂ ਨਜ਼ਰ ਆਉਂਦਾ, ਉਦੋਂ ਤੱਕ ਇਹ ਕੋਈ ਕੰਮ ਕਰਦਾ ਨਹੀਂ। ਜੇ ਪ੍ਰਮਾਤਮਾ ਦੀ ਭਗਤੀ ਦੀ ਆਪਾਂ ਖਾਸ ਤੌਰ ਤੇ ਗੱਲ ਕਰੀਏ ਤਾਂ ਜਦੋਂ ਤੱਕ ਇਹਨੂੰ ਕੋਈ ਲਾਲਚ ਨਾ ਹੋਵੇ ਕਿ ਮੈਂ ਆਹ ਹਾਸਲ ਕਰਨਾ ਹੈ ਜਾਂ ਇਸ ਮੁਸੀਬਤ ਤੋਂ ਬਚਣਾ ਹੈ, ਉਦੋਂ ਤੱਕ ਇਹ ਪ੍ਰਮਾਤਮਾ ਦੀ ਭਗਤੀ ਕਰਦਾ ਨਹੀਂ। ਅਕਸਰ ਆਪਾਂ ਸਿੱਖ ਧਰਮ ਦੇ ਵਿੱਚ ਇੱਕ ਗੱਲ ਕਹਿੰਦੇ ਹਾਂ ਕਿ ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਤੇ ਹਰ ਵੇਲੇ ਸਿਮਰਨ। ਇਹਨਾਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਗੱਲ ਕਰਦੇ ਪਏ ਆ ਕਿ ਦੁੱਖ ਵੇਲੇ ਅਰਦਾਸ ਤੇ ਇਹ ਕਰ ਲੈਂਦਾ ਮਨੁੱਖ, ਪਰ ਨਾ ਤੇ ਸੁੱਖ ਵੇਲੇ ਸ਼ੁਕਰਾਨਾ ਕਰਦਾ ਤੇ ਨਾ ਹੀ ਹਰ ਵੇਲੇ ਸਿਮਰਨ ਕਰਦਾ। ਇਹਦੀ ਬਿਰਤੀ ਇਸ ਤਰ੍ਹਾਂ ਦੀ ਹੈ ਕਿ ਇਹ ਸੁਗੰਧੀ ਦਾ ਪ੍ਰੇਮੀ ਹੈ ਤੇ ਇਸ ਕਰਕੇ ਫੁੱਲਾਂ ਦੇ ਨਾਲ ਪਿਆਰ ਪਾਉਂਦਾ ਹੈ। ਇਸ ਕਰਕੇ ਪਿਆਰ ਨਹੀਂ ਪਾਉਂਦਾ ਕਿ ਉਹ ਫੁੱਲ ਨੇ, ਉਹ ਖੂਬਸੂਰਤ ਨੇ, ਉਹ ਪਰਮਾਤਮਾ ਦੇ ਬਣਾਏ ਹੋਏ ਨੇ। ਇਹਨੂੰ ਕੋਈ ਲਾਲਚ, ਕੋਈ ਫਾਇਦਾ ਚਾਹੀਦਾ, ਫੇਰ ਹੀ ਇਹ ਕਿਸੇ ਕੰਮ ਦੇ ਨਾਲ, ਕਿਸੇ ਕਿੱਤੇ ਦੇ ਨਾਲ ਪ੍ਰੇਮ ਕਰਦਾ ਹੈ। ਅਪਿਓ ਪੀਵੈ ਜੋ ਨਾਨਕਾ, ਭਰਮ ਭਰਮ ਸਮਾਵੈ, ਸਹਜੇ ਸਹਜੇ ਮਿਲ ਰਹੈ, ਅਮਰਾ ਪਦ ਪਾਵੈ। ਹੇ ਨਾਨਕ, ਜਿਹੜਾ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਹੈ, ਉਸ ਦੇ ਮਨ ਦੀ ਭਟਕਣਾ ਅੰਦਰੇ ਅੰਦਰ ਹੀ ਮੁੱਕ ਜਾਂਦੀ ਹੈ। ਉਹ ਸਦਾ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ ਹੈ ਤੇ ਉਹ ਮਨੁੱਖ ਉਹ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਜਿੱਥੇ ਆਤਮਿਕ ਮੌਤ ਨੇੜੇ ਨਹੀਂ ਢੁੱਕਦੀ। ਤਿਲੰਗ ਮਹਿਲਾ ਚੌਥਾ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ। ਹੇ ਗੁਰਸਿੱਖ, ਮਿੱਤਰ ਗੁਰੂ ਨੇ ਮੈਨੂੰ ਪ੍ਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਾਈਆਂ ਹਨ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ। ਇਸ ਕਰਕੇ ਮੈਂ ਆਪਣੇ ਗੁਰੂ ਤੋਂ ਮੁੜ ਮੁੜ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ ਰਹਾਉ। ਹੇ ਮੇਰੇ ਗੁਰੂ ਦੇ ਪਿਆਰੇ ਸਿੱਖ, ਮੈਨੂੰ ਆ ਕੇ ਮਿਲ, ਮੈਨੂੰ ਆ ਕੇ ਮਿਲ। ਹਰ ਕੇ ਗੁਣ ਹਰ ਭਾਵਦੇ, ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ। ਹੇ ਗੁਰਸਿੱਖ, ਪ੍ਰਮਾਤਮਾ ਦੇ ਗੁਣ ਗਾਉਣੇ ਪ੍ਰਮਾਤਮਾ ਨੂੰ ਪਸੰਦ ਆਉਂਦੇ ਹਨ। ਹਰ ਕੇ ਗੁਣ ਹਰ ਭਾਵਦੇ, ਸੇ ਗੁਰੂ ਤੇ ਪਾਏ। ਤੇ ਮੈਂ ਇਹ ਗੁਣ ਗਾਉਣੇ ਗੁਰੂ ਪਾਸੋਂ ਸਿੱਖੇ ਹਨ। ਮੈਂ ਉਹਨਾਂ ਵਡਭਾਗੀਆਂ ਤੋਂ ਮੁੜ ਮੁੜ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਿਆ ਹੈ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਹਉ ਵਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ।
ਹੇ ਗੁਰਸਿੱਖ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਸਦਾ ਸਦਕੇ ਜਾਂਦਾ ਹਾਂ, ਜਿਨ੍ਹਾਂ ਪਿਆਰੇ ਗੁਰੂ ਦਾ ਦਰਸ਼ਨ ਕੀਤਾ ਹੈ, ਜਿਨ੍ਹਾਂ ਨੇ ਗੁਰੂ ਦੀ ਦੱਸੀ ਹੋਈ ਸੇਵਾ ਕੀਤੀ ਹੈ। ਹਰ ਹਰ ਤੇਰਾ ਨਾਮ ਹੈ, ਦੁੱਖ ਮੇਟਣ ਹਾਰਾ, ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ। ਹੇ ਹਰੀ, ਤੇਰਾ ਨਾਮ ਸਾਰੇ ਦੁੱਖ ਦੂਰ ਕਰਨ ਦੇ ਸਮਰੱਥ ਹੈ, ਪਰ ਇਹ ਨਾਮ ਗੁਰੂ ਦੀ ਸ਼ਰਨ ਪਿਆਂ ਹੀ ਮਿਲਦਾ ਹੈ। ਗੁਰੂ ਦੇ ਸਨਮੁਖ ਰਿਹਾਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਜੋ ਹਰ ਨਾਮ ਧਿਆਈਂਦੇ ਤੇ ਜਨ ਪਰਵਾਨਾ, ਤਿਨ ਵਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਹੇ ਗੁਰਸਿੱਖ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਹ ਮਨੁੱਖ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਕਬੂਲ ਹੋ ਜਾਂਦੇ ਹਨ। ਉਹਨਾਂ ਦੇ ਦਿਲਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਸ਼ਿਕਵੇ, ਕੋਈ ਡਰ ਨਹੀਂ ਰਹਿ ਜਾਂਦੇ। ਨਾਨਕ ਉਹਨਾਂ ਮਨੁੱਖਾਂ ਤੋਂ ਕੁਰਬਾਨ ਜਾਂਦਾ ਹੈ, ਸਦਾ ਸਦਕੇ ਜਾਂਦਾ ਹੈ। ਸਾ ਹਰ ਤੇਰੀ ਉਸਤਤ ਹੈ, ਜੋ ਹਰ ਪ੍ਰਭ ਭਾਵੈ, ਜੋ ਗੁਰਮੁਖ ਪਿਆਰਾ ਸੇਵਦੇ, ਤਿਨ ਹਰ ਫਲ ਪਾਵੈ। ਹੇ ਹਰੀ, ਹੇ ਪ੍ਰਭੂ, ਉਹੀ ਸਿਫਤ ਸਲਾਹ ਤੇਰੀ ਸਿਫਤ ਸਲਾਹ ਕਹੀ ਜਾ ਸਕਦੀ ਹੈ ਜਿਹੜੀ ਤੈਨੂੰ ਪਸੰਦ ਆ ਜਾਂਦੀ ਹੈ। ਜਿਹੜੇ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪਿਆਰੇ ਪ੍ਰਭੂ ਦੀ ਸੇਵਾ ਭਗਤੀ ਕਰਦੇ ਹਨ, ਉਹਨਾਂ ਨੂੰ ਪ੍ਰਭੂ ਸੁਖ ਰੂਪ ਫਲ ਦਿੰਦਾ ਹੈ, ਕਿਉਂਕਿ ਅਜਿਹੇ ਮਨੁੱਖਾਂ ਦੇ ਹਿਰਦਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਡਰ ਨਹੀਂ ਰਹਿ ਜਾਂਦੇ, ਕੋਈ ਚਿੰਤਾਵਾਂ ਨਹੀਂ ਰਹਿ ਜਾਂਦੀਆਂ। ਉਹ ਪ੍ਰਮਾਤਮਾ ਦੇ ਹੁਕਮ ਨੂੰ ਖਿੜੇ ਮੱਥੇ ਸਵੀਕਾਰ ਕਰਕੇ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਵਾਲੇ ਇਨਸਾਨ ਬਣ ਜਾਂਦੇ ਹੈ ਤੇ ਇਸ ਤਰ੍ਹਾਂ ਸਦਾ ਹੀ ਸੁੱਖ ਦਾ ਅਨੁਭਵ ਕਰਦੇ ਹੈ। ਜਿਨ੍ਹਾਂ ਹਰ ਸੇਤੀ ਪਿਰਹੜੀ, ਤਿਨਾ ਜੀ ਪ੍ਰਭ ਨਾਲੇ, ਓਏ ਜਪ ਜਪ ਪਿਆਰਾ ਜੀਵ ਦੇ, ਹਰ ਨਾਮ ਸਮਾਲੇ।
ਹੇ ਭਾਈ, ਜਿਨ੍ਹਾਂ ਮਨੁੱਖਾਂ ਦਾ ਪਰਮਾਤਮਾ ਨਾਲ ਪਿਆਰ ਪੈ ਜਾਂਦਾ ਹੈ, ਉਹਨਾਂ ਦੇ ਦਿਲ ਸਦਾ ਪ੍ਰਭੂ ਦੇ ਚਰਨਾਂ ਨਾਲ ਹੀ ਜੁੜੇ ਰਹਿੰਦੇ ਹੈ। ਉਹ ਮਨੁੱਖ ਪਿਆਰੇ ਪ੍ਰਭੂ ਨੂੰ ਸਦਾ ਸਿਮਰ ਸਿਮਰ ਕੇ ਪ੍ਰਭੂ ਦਾ ਨਾਮ ਹਿਰਦੇ ਵਿੱਚ ਸੰਭਾਲ ਕੇ ਆਤਮਿਕ ਜੀਵਨ ਹਾਸਲ ਕਰਦੇ ਨੇ। ਜਿਨ ਗੁਰਮੁਖ ਪਿਆਰਾ ਸੇਵਿਆ, ਤਿਨ ਕੋ ਘੁਮ ਜਾਇਆ। ਓਏ ਆਪ ਛੁੱਟੇ ਪਰਵਾਰ ਸਿਓ, ਸਭ ਜਗਤ ਛਡਾਇਆ। ਹੇ ਭਾਈ, ਮੈਂ ਉਹਨਾਂ ਮਨੁੱਖਾਂ ਤੋਂ ਸਦਕੇ ਜਾਂਦਾ ਹਾਂ ਜਿਨ੍ਹਾਂ ਨੇ ਗੁਰੂ ਦੀ ਸ਼ਰਨ ਪੈ ਕੇ ਪਿਆਰੇ ਪ੍ਰਭੂ ਦੀ ਸੇਵਾ ਭਗਤੀ ਕੀਤੀ ਹੈ। ਉਹ ਮਨੁੱਖ ਆਪ ਆਪਣੇ ਪਰਿਵਾਰ ਸਮੇਤ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਬਚ ਗਏ ਤੇ ਉਹਨਾਂ ਨੇ ਸਾਰਾ ਸੰਸਾਰ ਵੀ ਬਚਾ ਲਿਆ। ਗੁਰ ਪਿਆਰੈ ਹਰ ਸੇਵਿਆ, ਗੁਰ ਧੰਨ ਗੁਰ ਧੰਨੋ। ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਵੱਡ ਪੁੰਨੋ। ਹੇ ਭਾਈ, ਗੁਰੂ ਸਲਾਹੁਣ ਯੋਗ ਹੈ, ਗੁਰੂ ਸਲਾਹੁਣ ਯੋਗ ਹੈ। ਪਿਆਰੇ ਗੁਰੂ ਦੇ ਰਾਹੀਂ ਹੀ ਮੈਂ ਪਰਮਾਤਮਾ ਦੀ ਸੇਵਾ ਭਗਤੀ ਸ਼ੁਰੂ ਕੀਤੀ ਹੈ। ਮੈਨੂੰ ਗੁਰੂ ਨੇ ਹੀ ਪਰਮਾਤਮਾ ਦੇ ਮਿਲਾਪ ਦਾ ਰਸਤਾ ਦੱਸਿਆ ਹੈ। ਗੁਰੂ ਦਾ ਮੇਰੇ ਉੱਤੇ ਇਹ ਉਪਕਾਰ ਹੈ, ਵੱਡਾ ਉਪਕਾਰ ਹੈ। ਆਪਾਂ ਪਰਮਾਤਮਾ ਦੇ ਬਾਰੇ ਜੋ ਵੀ ਜਾਣ ਪਾ ਰਹੇ ਹਾਂ, ਪਰਮਾਤਮਾ ਦੀ ਸਿਫਤ ਸਲਾਹ ਕਰ ਪਾ ਰਹੇ ਹਾਂ, ਗੁਰਬਾਣੀ ਦੇ ਸਦਕਾ ਹੀ ਕਰ ਪਾ ਰਹੇ ਹਾਂ। ਇਹੀ ਗੱਲ ਗੁਰੂ ਸਾਹਿਬ ਕਹਿੰਦੇ ਪਏ ਨੇ ਕਿ ਉਹਨਾਂ ਦੇ ਗੁਰੂ ਦਾ ਉਹਨਾਂ ਦੇ ਉੱਪਰ ਵੱਡਾ ਉਪਕਾਰ ਹੈ, ਕਿਉਂਕਿ ਗੁਰੂ ਨੇ ਉਹਨਾਂ ਨੂੰ ਪਰਮਾਤਮਾ ਦੇ ਮਿਲਾਪ ਦਾ ਰਸਤਾ ਦੱਸਿਆ ਹੈ। ਜੋ ਗੁਰ ਸਿੱਖ ਗੁਰ ਸੇਵਦੇ, ਸੇ ਪੁੰਨ ਪ੍ਰਾਣੀ। ਜਨ ਨਾਨਕ ਤਿਨ ਕਉ ਵਾਰਿਆ, ਸਦਾ ਸਦਾ ਕੁਰਬਾਣੀ। ਹੇ ਭਾਈ, ਗੁਰੂ ਦੇ ਜਿਹੜੇ ਸਿੱਖ ਗੁਰੂ ਦੀ ਦੱਸੀ ਸੇਵਾ ਕਰਦੇ ਹਨ, ਉਹ ਭਾਗਾਂ ਵਾਲੇ ਹੋ ਗਏ ਹਨ। ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ, ਸਦਾ ਹੀ ਕੁਰਬਾਨ ਜਾਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਪੱਚੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਇੱਕ ਨਿਮਰਤਾ ਦਾ, ਨਿਮਾਣਤਾ ਦਾ ਭਾਵ ਨਿਰੰਤਰ ਜਾਰੀ ਰਿਹਾ ਕਿ ਜਿੱਥੇ ਗੁਰੂ ਸਾਹਿਬ ਵਾਰ-ਵਾਰ ਆਪਣੇ ਗੁਰੂ ਤੋਂ, ਗੁਰੂ ਦੇ ਭਗਤਾਂ ਤੋਂ, ਪਰਮਾਤਮਾ ਦੇ ਨਾਲ ਮਿਲਾਪ ਰੱਖਣ ਵਾਲੇ ਇਨਸਾਨਾਂ ਤੋਂ ਤੇ ਪਰਮਾਤਮਾ ਤੋਂ ਖੁਦ ਸਦਕੇ ਜਾ ਰਹੇ ਨੇ, ਕੁਰਬਾਨ ਜਾ ਰਹੇ ਨੇ। ਇੱਕ ਗੱਲ ਉਹਨਾਂ ਨੇ ਜੋ ਸਾਨੂੰ ਸਮਝਾਈ ਕਿ ਪ੍ਰਮਾਤਮਾ ਦੇ ਨਾਲ ਪ੍ਰੇਮ ਸਾਡਾ ਤਦੇ ਹੀ ਬਣ ਸਕਦਾ ਹੈ ਜੇ ਪ੍ਰਮਾਤਮਾ ਦੇ ਪ੍ਰਤੀ ਪ੍ਰੇਮ ਦਾ ਬੀਜ ਸਾਡੇ ਹਿਰਦਿਆਂ ਦੇ ਵਿੱਚ ਹੋਵੇ। ਜੇਕਰ ਉਹ ਬੀਜ ਨਹੀਂ ਹੈ ਤੇ ਅਸੀਂ ਪ੍ਰਮਾਤਮਾ ਨਾਲ ਮਿਲਾਪ ਹਾਸਲ ਨਹੀਂ ਕਰ ਪਾ ਰਹੇ, ਤਾਂ ਇਸ ਗੱਲ ਦਾ ਉਲਾਂਭਾ, ਇਸ ਗੱਲ ਦਾ ਸ਼ਿਕਵਾ, ਇਸ ਗੱਲ ਦਾ ਦੋਸ਼ ਅਸੀਂ ਕਿਸੇ ਨੂੰ ਨਹੀਂ ਦੇ ਸਕਦੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।